ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੇ ਗੁਬਾਰ ਦੇ ਮਹਾਂਵਾਕ ਅਨੁਸਾਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁਝ ਸਮਾਂ ਪਹਿਲਾਂ ਜਦ ਉਹਨਾਂ ਨੇ ਇਸ ਧਰਤੀ ਤੇ ਅਵਤਾਰ ਧਾਰਿਆ ਸੀ ਤਾਂ ਉਹਨਾਂ ਨੇ ਕਿਹਾ ਸੀ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਨੂੰ ਤਿੰਨ ਚੀਜ਼ਾਂ ਦੇ ਨਾਲ, ਸਾਡੇ ਮਾਤਾ ਧਰਤੀ ਹੈ, ਪਿਤਾ ਸਾਡਾ ਪਾਣੀ ਹੈ, ਗੁਰੂ ਪੌਣ ਹੈ। ਅਸੀਂ ਤਿੰਨਾਂ ਨੂੰ ਅੱਜ ਲੋੜ ਮੁਤਾਬਕ ਆਪਣੀਆਂ ਲੋੜਾਂ ਮੁੱਖ ਰੱਖ ਕੇ ਤੇ ਅਸੀਂ ਤਿੰਨਾਂ ਨੂੰ ਹੀ ਆਪਣੇ ਮਨੋਰਥਾਂ ਦੇ ਲਈ ਜ਼ਹਿਰੀਲੇ ਕਰ ਦਿੱਤਾ। ਮੈਂ ਗੁਰਚਰਨ ਸਿੰਘ, ਪਿੰਡ ਦੀਨਾ ਸਾਹਿਬ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੇਵਾਦਾਰ ਹਾਂ। ਕੁਛ ਇਸ ਤਰ੍ਹਾਂ ਦੇ ਤੱਥ ਪੜ੍ਹੇ ਜਿਸ ਦੇ ਨਾਲ ਸਾਡਾ ਜਿਹੜੀ ਇਨਸਾਨੀਅਤ ਹੈ, ਇਸ ਨੂੰ ਬਹੁਤ ਹੀ ਜ਼ਿਆਦਾ, ਜੋ ਵੀ ਖਾਣੇ ਅੱਜ ਪਰੋਸੇ ਜਾ ਰਹੇ ਆ, ਉਹ ਅਸੀਂ ਕਿਸਾਨਾਂ ਨੇ, ਜਿਹੜੀਆਂ ਅਸੀਂ ਸਾਮਰਾਜੀ ਜਥੇਬੰਦੀਆਂ, ਉਹਨਾਂ ਦੇ ਮਗਰ ਲੱਗ ਕੇ ਆਪਣੇ ਧਰਤੀ ਨੂੰ, ਪਾਣੀ ਨੂੰ, ਹਵਾ ਨੂੰ ਅਸੀਂ ਜ਼ਹਿਰੀਲੇ ਕਰਿਆ। ਅਸੀਂ ਜ਼ਹਿਰੀਲੀਆਂ ਖਾਦਾਂ ਪਾ ਕੇ ਅਸੀਂ ਸਾਡੇ ਇਹ ਪੰਜਾਬ ਦਾ ਖਾਣਾ ਨਹੀਂ ਸੀ ਚੌਲਾਂ ਦਾ, ਜਿਹੜਾ ਅਸੀਂ ਲਿਆ ਕੇ ਉਹਨਾਂ ਮਗਰ ਲੱਗ ਕੇ ਤੇ ਅਸੀਂ ਇਸ ਨੂੰ ਪੈਦਾ ਕਰਿਆ ਤੇ ਵੱਡੇ ਲੈਵਲ ਤੇ ਸਾਰੇ ਭਾਰਤ ਦਾ ਢਿੱਡ ਭਰਿਆ। ਅਸੀਂ ਇਸ ਢਿੱਡ ਭਰਨ ਦੀ ਖਾਤਰ ਆਪ ਅਸੀਂ 2% ਲੋਕ ਹੈ, ਜਿਨ੍ਹਾਂ ਤੇ ਸਾਡੇ ਤੇ ਅੱਜ 18% ਜ਼ਹਿਰ ਅਸੀਂ ਖੁਦ ਪਰੋਸ ਰਹੇ ਹਾਂ ਤੇ ਖਾ ਵੀ ਰਹੇ ਹਾਂ ਤੇ ਖੁਆ ਵੀ ਰਹੇ ਹਾਂ। ਇਸ ਵਾਸਤੇ ਇਹ ਇੱਕ ਬਹੁਤ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਇਹ ਖਤਰਨਾਕ ਸਾਬਤ ਹੋ ਰਿਹਾ ਹੈ। ਵਿਗਿਆਨੀਆਂ ਨੇ ਬਹੁਤ ਰੌਲਾ ਪਾਇਆ ਇਸ ਗੱਲ ਤੇ ਕਿ ਇਹ ਅੱਜ ਸਭ ਤੋਂ ਪਹਿਲਾਂ ਸਾਡੇ ਵਿੱਚ ਜਿਹੜਾ ਵੱਡਾ ਖਤਰਨਾਕ ਜ਼ਹਿਰ ਆਇਆ, ਉਹ ਸੀ ਬੀਟੀ ਨਰਮਾ। ਬੀਟੀ ਨਰਮੇ ਨੇ ਇੱਕ ਜ਼ਹਿਰ ਤੋਂ ਪੈਦਾ ਕੀਤਾ ਹੋਇਆ ਬੀਜ ਹੈ। ਬੜੇ ਵੱਡੇ ਸਿਆਣੇ ਸੂਝਵਾਨ ਡਾਕਟਰਾਂ ਨੇ, ਅਮਰ ਸਿੰਘ ਆਜ਼ਾਦ ਵਰਗਿਆਂ ਨੇ ਬੜੀ ਖੋਜ ਕਰਕੇ ਬੜੀ ਦਲੇਰੀ ਦੇ ਨਾਲ ਉਹਨਾਂ ਨੇ ਲੋਕਾਂ ਦੇ ਵਿੱਚ ਪ੍ਰਚਾਰ ਕਰਨਾ।